ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ।
ਘੁੱਗੀਆਂ ਦਾ ਜੋੜਾ ਲੱਗਦਾ ਤੁਹਾਡਾ ਦੋ ਭੈਣਾਂ ਦਾ ਨੀ, ਮੁੰਡੇ ਨੇ ਰੋਗ ਲਾ
ਸੁੰਡੀਆਂ ਦਾ ਜੋੜਾ ਲੱਗਦਾ ਦੋ ਭੈਣਾਂ ਦਾ ਜੀ, ਸੁੰਡੀਆਂ ਦਾ ਜੋੜਾ ਲੱਗਦਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਦੱਸੋ ਬਾਈ ਸਾਰੇ ਠੀਕ ਠਾਕ? ਤੇ ਸੁੰਡੀਆਂ ਦਾ ਘੁੱਗੀਆਂ ਦਾ ਜੋੜਾ ਬਾਈ, ਸੁੰਡੀਆਂ ਦਾ ਜੋੜਾ ਵਾ, ਉਹ ਵੀ ਗੁਲਾਬੀ ਸੁੰਡੀ ਬਾਈ, ਨਰਮੇ ਵਾਲੀ। ਲੱਗ ਗਿਆ ਪਤਾ ਬਾਈ ਕਿਹਦੇ ਬਾਰੇ ਗੱਲਬਾਤ ਕਰਨੀ ਆ? ਨਹੀਂ ਲੱਗਿਆ ਹੋਣਾ ਬਾਈ, ਦੋ ਨੇ, ਨਹੀਂ ਪਤਾ ਲੱਗਿਆ ਹੋਣਾ। karan jagpreet ਬਾਰੇ ਗੱਲਬਾਤ ਕਰਨੀ ਹੈ ਬਾਈ ਅੱਜ ਆਪਾਂ। ਤੇ ਆਜੋ ਫਿਰ ਬਾਈ ਕਰਾਂ ਸਾਰੇ ਜਾਣੇ, ਚਲੀ ਕਰੀਏ ਸ਼ੁਰੂ ਵੀਡੀਓ, ਆਜੋ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੈ ਕਹਿੰਦੇ ਇਧਰ ਮੂੰਹ ਕਰੋ ਮਾੜਾ ਜਿਹਾ। ਕਾਕੇ ਨੇ ਸਵੇਰੇ 6 ਵਜੇ ਦਾ ਠਾਲ ਰੱਖਿਆ ਹੈ। ਇਹਦਾ ਕਿੱਦਾਂ ਹੀ ਟੈਟੂਆਂ ਨਾਲ ਟਕਿਆ ਨਿਸ਼ਾਨ ਟੱਕਾਂ ਦੇ ਆਪਾਂ ਟੱਕਣੇ ਆ।
ਗਾਜਰ।
ਤੇ ਉਹ ਕਰੋ, ਕੀ ਕਹਿੰਦੇ ਹੁੰਦੇ ਆ ਤੁਹਾਨੂੰ, ਇਹਨੂੰ ਚਾਹ ਗਰਮ ਕਰਕੇ ਲਿਆ ਦੇ।
ਹਾਂ ਲਿਆ ਦੇ ਛੇਤੀ ਚਾਹ ਇਹਨੂੰ ਸ਼ੀਸ਼ੇ 'ਚ ਪਾ ਕੇ, ਚੁੰਗੜੀ ਡਾ ਇਹਦੇ ਮੂੰਹ 'ਚ ਚੂਚੇ ਦੇ। ਬਾਈ ਦੇਖ ਲੈ ਐਡਾ ਬਿੱਜੂ ਆ ਸਾਲਾ, ਸਵੇਰੇ ਉੱਠਣ ਸਾਰ ਹੀ ਨਾ ਬਾਈ ਗਾਣੇ ਗਾਉਣ ਲੱਗ ਗਿਆ। ਰੱਬ ਦਾ ਨਾਂ ਤਾਂ ਕੀ ਲੈਣਾ ਵਾ, ਸਵੇਰੇ ਉੱਠਣ ਸਾਰ ਹੀ ਲੱਗ ਗਿਆ ਵੀ ਟੈਟੂਆਂ ਦੇ ਨਾਲ ਢਕੇ ਨੇ ਨਿਸ਼ਾਨ ਟੱਕਾਂ ਦੇ। ਸਭ ਨੂੰ ਹੀ ਪਤਾ ਵਾ ਕਾਹਦੇ ਟੱਕਾਂ ਦੇ ਨਿਸ਼ਾਨ ਨੇ ਇਹ, ਠੀਕ ਆ। ਹਜੇ ਮਹੀਨਾ ਪਹਿਲੇ ਆ ਕੇ ਬਗਾਨਿਆਂ ਨੇ ਚਿੱਪ ਕੇ ਭੇਜਿਆ ਘਰੇ, ਫੀਲਿੰਗਾਂ ਪਤਾ ਨਹੀਂ ਕਾਹਦੀਆਂ ਲਈ ਜਾਂਦਾ ਬਾਈ। ਨਹੀਂ ਬੰਦਾ ਸਵੇਰੇ ਸਵੇਰੇ ਉੱਠ ਕੇ ਰੱਬ ਦਾ ਨਾਂ ਲੈਂਦਾ ਹੁੰਦਾ ਬਾਈ। ਮੂੰਹ ਨਹੀਂ ਧੋਤਾ, ਕੁਰਲੀ ਨਹੀਂ ਕੀਤੀ, ਛੇਤੀ ਚਾਹ ਲਿਆ ਦੇ, ਉਹ ਵੀ ਸ਼ੀਸ਼ੇ 'ਚ ਪਾ ਕੇ। ਚੂਚਾ ਰੋਂਦਾ ਵਾ। ਗਾਹਾਂ ਦੇਖੋ ਬਾਈ ਹਜੇ।
ਸੌਂ ਗਿਆ, ਉੱਠ ਗਿਆ, ਸੁੱਤਾ ਨਹੀਂ। ਉਹ ਅੱਖਾਂ ਦਵਾਈ ਪਾਈ ਨਹੀਂ ਇਹਦੇ?
ਪਾਈ ਸੀ।
ਤਾਂ ਹੀ ਅੱਖਾਂ ਬੰਦ ਕੀਤੀਆਂ। ਆ ਓਏ ਸ਼ੂ ਸ਼ੂ, ਇਧਰ ਫੁੱਫੜ ਵੇਖ ਲਾ। ਇਧਰਲੀ ਅੱਖ ਖੋਲ ਮਾੜੀ ਜਿਹੀ, ਜੁੜੀ ਆ।
ਸਾਰੇ ਵਧੀਆ ਨੇ।
ਆ ਦੇ ਜਦੋਂ ਦਵਾਈ ਪਾਉਣੀ ਨਾ, ਆਦੇ ਅੱਖ ਜੁੜ ਜਾਂਦੀ ਆ, ਉਹ ਫਿਰ ਖੁੱਲਦੀ ਨਹੀਂ।
ਨਾ ਨਾ ਸਾਨੂੰ ਕਾਹਨੂੰ ਦਿਖਿਆ ਵਾ ਬਾਈ, ਐਂ ਕਰਕੇ ਹੱਥ ਕੀਤਾ ਦਬਦ ਖਿੱਚ ਲਿਆ ਇੱਧਰ ਨੂੰ ਬਾਈ। ਏਡੇ ਏਡੇ ਨਹੁੰ ਸੀ, ਮਣ ਮਣ ਮੈਲ ਫਸੀ ਹੋਈ, ਕਾਲੇ ਹੋਏ ਪਏ ਬਾਈ। ਉਹਨਾਂ ਨਾਲ ਹੀ ਰੋਟੀ ਖਾਈ ਪੀ ਜਾਂਦਾ ਹੋਣਾ ਬਾਈ। ਓਏ ਰੱਬਾ ਕਿੰਨੇ ਗੰਦੇ ਨਰਕੀ ਨੇ ਬਾਈ ਓਏ। ਆਹ ਦੇਖ ਲਓ ਤੁਹਾਡੇ ਰੋਲ ਮਾਡਲ, ਸਾਲੇ ਨਹਾਉਂਦੇ ਧੋਂਦੇ ਵੀ ਨਹੀਂ, ਨਹੁੰ ਵੀ ਨਹੀਂ ਸਾਫ਼ ਕਰਦੇ ਬਾਈ। ਬਸ ਜਵਾਕ ਜੰਮਣ ਦਾ ਹੀ ਪਤਾ ਸੀ ਵੀ ਹਾਂ ਕੰਟੈਂਟ ਖਰਾ ਕਰ ਲਿਆ, ਵੀ ਇਹ ਨਹੀਂ ਪਤਾ ਵੀ ਕਿੰਨਾ ਸੈਂਸਿਟਿਵ ਹੁੰਦਾ ਜਵਾਕ ਦੀ ਸਕਿਨ, ਕਿੰਨਾ ਨਾਜ਼ੁਕ ਹੁੰਦਾ ਵਾ, ਠੀਕ ਆ। ਉਵੇਂ ਬਾਈ ਖਵਾਈ ਪਿਆਈ ਜਾਂਦੇ ਹੋਣੇ ਉਹ ਜਵਾਕ ਨੂੰ ਉਹਨਾਂ ਹੱਥਾਂ ਨਾਲ ਹੀ ਬਾਈ। ਬਾਈ ਉਵੇਂ ਰਿਸ਼ਤੇਦਾਰੀਆਂ 'ਚ ਤੁਰੇ ਫਿਰਦੇ ਨੇ, ਉਵੇਂ ਸਭ ਨੂੰ ਰੋਟੀ ਪਾਣੀ ਖਵਾਈ ਜਾਂਦੇ ਨੇ ਬਾਈ। ਦੇਖ ਲੈ ਬਾਈ ਇੰਨੇ ਬੰਦੇ ਜਿੱਲੇ ਨੇ ਬਾਈ, ਇੰਨੇ ਕੋਹੜੀ ਨੇ ਇਹ ਬੰਦੇ ਨਾ ਬਾਈ, ਇਹਨਾਂ ਕੋਲੇ ਨਾ ਬਾਈ ਇੱਕ ਦਿਨ 10 ਮਿੰਟ ਦਾ ਟਾਈਮ ਹੁੰਦਾ ਨਹੁੰ ਕੱਟਣ ਦਾ ਬਾਈ, ਉਹ ਟਾਈਮ ਨਹੀਂ ਹੈਗਾ ਇਹਨਾਂ ਕੋਲੇ ਨਹੁੰ ਵੀ ਬਹਿ ਕੇ ਨਹੁੰ ਕੱਟ ਲਈਏ ਅਸੀਂ ਆਪਦੇ। ਵੀ ਘਰੇ ਨਿੱਕਾ ਜਿਹਾ ਜੀ ਆਇਆ ਵਾ, ਵੀ ਉਹ ਕਿੰਨੀ ਉਹਦੀ ਸਕਿਨ ਨਾਜ਼ੁਕ ਹੁੰਦੀ ਹੈ, ਕਿੰਨਾ ਉਹਦਾ ਕਮਜ਼ੋਰ ਹੁੰਦਾ ਜਵਾਕ, ਛੋਟਾ ਹੁੰਦਾ ਬਾਈ, ਨਾਜ਼ੁਕ ਹੁੰਦਾ, ਵੀ ਉਹਨੂੰ ਤਾਂ ਨਿੱਕੀ ਚੀਜ਼ ਨਾਲ ਵੀ ਅਲਰਜੀ ਹੋ ਜਾਂਦੀ ਹੈ, ਮਾੜੀ ਤੋਂ ਮਾੜੀ ਚੀਜ਼ ਨਾਲ ਵੀ ਅਲਰਜੀ ਹੋ ਜਾਂਦੀ ਹੈ ਬਾਈ। ਉਵੇਂ ਉਹਦੇ ਬਾਈ ਮੂੰਹ ਨੂੰ ਹੱਥ ਲਾਈ ਜਾਂਦਾ ਵਾ, ਦਬਾ ਦਬਾ ਹੱਥ ਐਂ ਖਿੱਚ ਲਿਆ ਪਿੱਛੇ, ਉਹ ਬਾਈ ਦੇਖ ਗਏ, ਉਹ ਏਡੇ ਏਡੇ ਸੀ ਬਾਈ।
ਔਖਾ ਬਾਈ ਇਹਨਾਂ ਦਾ ਬਾਈ। ਗਾਹਾਂ ਬਾਈ ਉਵੇਂ ਹੀ ਰੋਟੀ ਰੂਟੀ ਖਾਈ ਗਏ ਨੇ ਇਹ। ਬਸ ਗਾਣੇ ਹੀ ਗਾਈ ਜਾਂਦਾ, ਗਾਣੇ ਹੀ ਗਾਈ ਜਾਂਦਾ ਬਿੱਜੂ ਵਾਂਗੂ ਬਾਈ। ਕੋਈ ਗੱਲ ਦਾ ਮਤਲਬ ਹੈ ਬਾਈ ਕਿ ਬਲੌਗ ਦੇ ਵਿੱਚ ਅਸੀਂ ਕੀ ਦਿਖਾਉਣਾ, ਕੀ ਨਹੀਂ ਦਿਖਾਉਣਾ? ਸਾਲਾ ਸਫਾਈ ਤਾਂ ਕਰ ਲਿਆ ਕਰੋ ਆਪਦੀ, ਇਹ ਹੋਰ ਤਾਂ ਕੁਛ ਨਹੀਂ। ਸਾਫ਼ ਸੁਥਰੇ ਤਾਂ ਰੱਖ ਲਓ ਆਪਦੇ ਆਪ ਨੂੰ, ਸਾਫ਼ ਸੁਥਰਾ ਤਾਂ ਦਿਖਾ ਲਓ, ਹੋਰ ਨਹੀਂ ਕੁਛ ਦਿਖਾ ਸਕਦੇ ਜੇ। ਗਾਹਾਂ ਦੇਖੋ ਬਾਈ, ਹਜੇ ਤਾਂ ਬਹੁਤ ਕੁਛ ਕਰਨਾ ਇਹਨੇ ਬਾਈ।
ਉਹ ਵੀ ਮਿੱਤਰੋ, ਕਹਿੰਦੇ ਕਿੱਥੇ ਚੱਲ ਪਏ? ਕਹਿੰਦੇ ਆਪਣੇ ਮਹਿਤਾਬ ਸਿੰਘ ਦੀ ਦਵਾਈ ਲੈਣ ਚੱਲ ਪਏ ਆ, ਤੇ ਕਿਉਂਕਿ ਇਹਦੀ ਆਈਸ ਚੋਂ ਪਾਣੀ ਆਉਂਦਾ ਸੀ ਥੋੜਾ ਜਿਹਾ, ਉਹਦੇ ਕਰਕੇ। ਤੇ ਬਾਕੀ ਘੈਂਟ ਗੱਲਾਂ ਬਾਤਾਂ ਨੇ, ਓਕੇ ਰਿਪੋਰਟਾਂ ਨੇ ਤੇ ਕੋਈ।
ਓਏ ਓਏ ਓਏ, ਓ ਬਿੱਜੂਆ, ਓ ਡੰਗਰਾ, ਕਿੰਨੀ ਵਾਰ ਕਹਿ ਤਾ ਤੁਹਾਨੂੰ, 50 ਵਾਰ ਕਹਿ ਤਾ, ਨਾ ਅੰਗਰੇਜ਼ੀ ਨੂੰ ਮੂੰਹ ਮਾਰਿਆ ਕਰੋ, ਨਾ ਮਾਰਿਆ ਕਰੋ, ਤੁਹਾਡੇ ਵੱਸ ਦੀ ਨਹੀਂ ਹੈਗੀ, ਤੁਹਾਡੇ ਬੂਥਿਆਂ ਤੋਂ ਪਤਾ ਲੱਗਦਾ ਵਾ ਤੁਸੀਂ ਅਨਪੜ੍ਹ ਹੋ, ਗਿੱਟਲ ਹੋ। ਆਈਸ ਚੋਂ ਪਾਣੀ ਨਿਕਲਦਾ, ਅੱਖ ਕਹਿ ਲਾ, ਅੱਖ 'ਚੋਂ ਤਾਂ ਆਪੇ ਪਾਣੀ ਨਿਕਲਣਾ ਵਾ। ਨਹੁੰ ਤਾਂ ਏਡੇ ਏਡੇ ਨੇ, ਉਹ ਮਣ ਮਣ ਉਹਨਾਂ 'ਚ ਮੈਲ ਫਸੀ ਹੋਈ ਹੈ, ਚੂਸਣ ਨੂੰ ਰੱਖਿਆ ਹੋਇਆ ਉਂਗਲ ਇੰਨੇ ਏਡੇ ਨਹੁੰ, ਪਾਣੀ ਤਾਂ ਆਪੇ ਨਿਕਲਣਾ ਅੱਖਾਂ 'ਚੋਂ। ਉਹੀ ਚੀਜ਼ਾਂ ਨਾਲ ਤੁਸੀਂ ਹੱਥ ਲਾਈ ਜਾਂਦੇ ਹੋ ਜਵਾਕ ਨੂੰ, ਉਹੀ ਉਹਦੇ ਮੂੰਹ ਨੂੰ ਹੱਥ ਲਾਈ ਜਾਂਦੇ ਹੋ, ਉਵੇਂ ਚੀਜ਼ਾਂ ਖਵਾਈ ਜਾਂਦੇ ਹੋ। ਇੱਕ ਪਤਾ ਨਹੀਂ ਬਾਈ ਸਵੇਰੇ ਉੱਠਣ ਸਾਰ ਸਾਲਾ ਕੀ ਕਿਹੜੀ ਚੀਜ਼, ਮੈਨੂੰ ਤਾਂ ਲੱਗਦਾ ਪ੍ਰੈਗੇ ਪ੍ਰੂਗੇ ਖਾਂਦਾ ਹੋਊਗਾ ਬਾਈ, ਠੀਕ ਆ, ਉਹ ਵੀ ਮੈਂ ਫੱਕੇ ਦੇ ਹਿਸਾਬ ਨਾਲ ਮਾਰ ਕੇ ਫੱਕਾ ਹੀ ਖਾਂਦਾ ਹੋਊ ਬਾਈ। ਗਾਣੇ ਗਾਈ ਜਾਂਦਾ ਸਵੇਰੇ ਉੱਠਣ ਸਾਰ ਗਾਣੇ। ਉਹ ਪ੍ਰਾਹੁਣੇ ਨੂੰ ਲੈਣ ਗਿਆ ਆਪਦੇ ਉਹਨੂੰ ਦੂਜੀ ਕੁੜੀ ਦੇ ਨੂੰ ਨਾ ਬਾਈ, ਫੇਰ ਗਾਣੇ ਗਾਈ ਗਏ। ਨਹੀਂ ਬੰਦਾ ਕਹਿੰਦਾ ਹੁੰਦਾ ਵੀ ਮਾੜੀ ਜਿਹੀ ਸਿੰਸੀਅਰ ਗੱਲਬਾਤ ਕਰ ਲਈਏ ਨਾ ਬਾਈ, ਗਾਣੇ ਹੀ ਗਾਈ ਜਾਂਦਾ ਆਹ, ਹੁਣ ਫੇਰ ਗਾਣੇ ਗਾਈ ਜਾਂਦਾ ਬਾਈ। ਬਾਈ ਇਹਨਾਂ ਕੋਲ ਸਿੰਸੀਅਰਨਿਟੀ ਹੈ ਹੀ ਨਹੀਂ ਹੈਗੀ ਜਮਾਂ ਵੀ ਕਦੇ ਵੀ। ਇਹਨਾਂ ਕੋਲ ਕਦੇ ਮੈਂ ਦੇਖਿਆ ਹੀ ਨਹੀਂ ਇਹਦੇ ਮੂੰਹ ਦੇ ਵਿੱਚੋਂ ਕਦੇ ਚੁੱਪ ਹੋਵੇ, ਹਰ ਇੱਕ ਬਲੌਗ ਦੇ ਵਿੱਚ ਆਹ ਗਾਣੇ ਹੀ ਗਾਈ ਜਾਂਦਾ ਬਾਈ। ਲੋਕੀ ਇਹਨਾਂ ਦੇ ਨਾ ਬਲੌਗਾਂ ਥੱਲੇ ਕਮੈਂਟ ਕਰਦੇ, ਨਾਈਸ ਬਲੌਗ ਹੈਂ ਵੀਰੇ, ਸੋ ਨਾਈਸ, ਤੁਸੀਂ ਬਹੁਤ ਸੋਹਣੇ ਲੱਗਦੇ ਹੋ ਤੁਸੀਂ। ਵੀਰੇ ਦੇ ਨਹੁੰ ਵੀ ਦੇਖ ਲਓ, ਜਿਹੜੇ ਜਿਹੜੇ ਨਾਈਸ ਲੱਗਦੇ ਨੇ ਨਾ, ਆ ਕੇ ਨਾ ਵੀਰੇ ਦੀ ਇੱਕ ਇੱਕ ਉਂਗਲ ਮੂੰਹ 'ਚ ਪਾ ਲਿਆ ਕਰੋ, ਘੰਟਾ ਘੰਟਾ ਚੂਸਿਆ ਕਰੋ ਸਾਲੇ ਨਾਈਸ ਦੇ। ਵੀਰੇ ਉਹਨਾਂ ਨੂੰ ਮੱਤ ਵੀ ਦੇ ਦਿਓ, ਜੇ ਥੱਲੇ ਕਮੈਂਟ ਕਰਕੇ ਨਹੀਂ ਦੇਣਾ ਤਾਂ ਇੰਸਟਾ ਉਂਸਟਾ ਤੇ ਮੈਸੇਜ ਕਰ ਦਿਆ ਕਰੋ ਵੀਰੇ ਨੂੰ, ਵੀਰ ਜੀ ਨਹੁੰ ਕੱਟ ਲਿਆ ਕਰੋ, ਨਹੀਂ ਚੰਗੇ ਲੱਗਦੇ। ਉਹ ਊਂ ਰੱਬ ਨਾਲ ਰੁੱਸੀ ਰਹਿੰਦੀ ਹੈ ਸਾਰਾ ਦਿਨ, ਮੱਥੇ ਤਿਉੜੀ ਨਹੀਂ ਨਿਕਲਦੀ ਉਹਦੇ। ਤੂੰ ਹੀ ਕਹਿ ਦਿਆ ਕਰ ਡੋਰੀਮੋਨਾ ਜਿਹਾ ਵੀ ਮਾੜੀ ਸਫਾਈ ਰੱਖ ਲਿਆ ਕਰ। ਗਾਹਾਂ ਦੇਖੋ ਅਜੇ ਬਾਈ ਬਦਮਾਸ਼ੀ ਦਿਖਾਉਣਾ ਇਹਦੀ ਥੋੜੀ।
ਕਿਉਂ ਬਈ, ਹੋਰ ਕੀ ਹਾਲ ਚਾਲ ਦੋਸਤੋ, ਠੀਕ ਜੋ? ਫੜ ਕੇ ਰੱਖ ਹੁਣ ਨਾ, ਮੋਹਰੇ ਹੱਥ ਮੈਂ ਬ੍ਰੇਕ ਮਾਰੀ, ਉਹਨੇ ਗਾਂਹ ਰੁੜ ਜਾਣਾ।
ਨਹੀਂ ਜਾਣਾ, ਮੈਂ ਪੜਿਆ।
ਤੇ ਚੱਕਰ ਇਦਾਂ ਹੈ, ਮੇਰੀ ਗੱਲ ਸੁਣ।
ਆਹ ਦੇਖ ਲਓ ਬਾਈ, ਵੱਡੇ ਸੂਰਮਿਆਂ ਦਾ ਇੱਜ਼ਤ ਮਾਣ ਹੁੰਦਾ ਘਰ 'ਚ।
ਠੀਕ ਆ, ਜਦੋਂ ਬਾਈ ਤੀਵੀਆਂ ਦੇ ਸਿਰ ਤੇ ਕਮਾਈਆਂ ਕਰਨੀਆਂ ਨਾ, ਤੀਵੀਆਂ ਦੇ ਮੋਢੇ ਤੇ ਰੱਖ ਰੱਖ ਚਲਾਉਣੀਆਂ, ਫਿਰ ਇੰਨਾ ਕੁ ਤਾਂ ਇੱਜ਼ਤ ਮਾਣ ਹੁੰਦਾ ਹੀ ਹੁੰਦਾ ਵਾ। ਆਪਦੇ ਜਾਣੇ ਤਾਂ ਪੂਰੀ ਚੌੜ 'ਚ ਕਿਹਾ ਸੀ ਉਹਨੂੰ ਨਾ ਵੀ ਮੈਂ ਬ੍ਰੇਕ ਮਾਰੂੰਗਾ, ਇਹਨੂੰ ਫੜ ਲਾ, ਡਿੱਗ ਪਊਗਾ। ਉਹ ਕਹਿੰਦੀ ਜਾ ਫੜ, ਬਹਿ ਜਾ ਟਿਕ ਕੇ, ਫੜਿਆ ਹੀ ਹੋਇਆ ਮੇਰਾ। ਨਹੀਂ ਜੇ ਇੱਜ਼ਤ ਮਾਣ ਹੁੰਦਾ ਨਾ ਬਾਈ, ਮਾੜੀ ਮੋਟੀ ਇੱਜ਼ਤ ਹੁੰਦੀ ਇਹਨਾਂ ਦੀ ਕਰੇ। ਉਹ ਕਹਿੰਦੀ ਨਹੀਂ ਜੀ ਕੋਈ ਨਹੀਂ, ਡਿੱਗਦਾ ਨਹੀਂ, ਮੈਂ ਫੜਿਆ ਹੋਇਆ ਵਾ। ਉਹ ਕਹਿੰਦੀ ਫੜਿਆ ਹੋਇਆ ਨਹੀਂ ਡਿੱਗਦਾ। ਦੇਖ ਲਓ ਇੰਨੀ ਕੁ ਇੱਜ਼ਤ ਹੈ ਇਹਨਾਂ ਦੀ। ਹੋਰ ਕਰੋ ਸਾਲੋ ਤੀਵੀਆਂ ਦੇ ਸਿਰ ਤੇ ਕਮਾਈ, ਖਾਓ ਰੋਟੀਆਂ। ਉਹਨੂੰ ਪਤਾ ਵੀ ਮੇਰੇ ਟੁਕੜਿਆਂ ਤੇ ਤਾਂ ਪਲਦਾ ਵਾ। ਬੋਲ ਕੇ ਦਿਖਾਵੇ ਵੀ ਅੱਜ ਕੱਢ ਦੂੰ ਜੁੱਤੀਆਂ ਮਾਰ ਕੇ ਘਰੋਂ, ਜਦੀ ਬ੍ਰੇਕ ਵੀ ਬੰਦ ਹੋ ਜਾਣਗੇ ਸਾਲੇ ਡੰਗਰ। ਆਹ ਇੱਕ ਕਲਿੱਪ ਹੋਰ ਦੇਖੋ ਬਾਈ।
I don't care, ਮੇਰੇ ਬਿਨਾਂ ਬਲੌਗ ਚੜ੍ਹਦੇ ਵੀ ਨਹੀਂ। ਆ ਜਿਹੜਾ ਉੱਡਿਆ ਫਿਰਦਾ ਨਾ, ਆ ਪਟਿਆਲੇ ਇੰਟਰਵਿਊ ਦਿੰਦਾ ਫਿਰਦਾ ਹੈ, ਇਹ ਮੇਰੇ ਕਰਕੇ, ਸਭ ਤੋਂ ਮੇਰੇ ਕਰਕੇ ਹੀ ਬਣਿਆ, ਠੀਕ ਆ।
ਡੈਡੀ ਡੈਡੀ।
ਦੇਖ ਲਈ ਬਾਈ, ਕਹਿੰਦੀ ਜਿਹੜਾ ਉੱਡਿਆ ਫਿਰਦਾ ਨਾ ਮੇਰੇ ਸਿਰ ਤੇ ਹੀ ਆ। ਦੇਖ ਲਓ ਆਹ ਔਕਾਤ ਆ ਇਹਨਾਂ ਦੀ। ਕਹਿੰਦੀ ਜਿਹੜਾ ਚੌੜਾ ਉਹ ਇੰਟਰਵਿਊ ਦਿੰਦਾ ਨਾ ਵੀ ਸਾਰਾ ਕੁਝ ਮੇਰੇ ਕਰਕੇ ਹੀ ਆ, ਨਹੀਂ ਤੈਨੂੰ ਕੁੱਤਾ ਨਹੀਂ ਪੁੱਛਦਾ। ਆਹ ਇਹਨਾਂ ਦੀ ਔਕਾਤ ਆ ਬਾਈ। ਠੀਕ ਹੈ ਬਾਈ, ਬੋਲਣ ਨੂੰ ਮਰਦੇ ਨੇ, ਫੀਲਿੰਗਾਂ ਸਾਲਿਆਂ ਦੀਆਂ ਵੱਡੀਆਂ ਬਦਮਾਸ਼ਾਂ ਵਾਲੀਆਂ। ਠੀਕ ਹੈ, ਆਹ ਦੇਖ ਲਓ ਜਲੂਸ ਕੱਢ ਦਿੰਦੀਆਂ ਮਿੰਟ 'ਚ ਹੀ ਬਾਈ। ਤਾਂ ਹੀ ਕਹਿੰਦਾ ਨਾ ਸਾਲਿਓ ਮਾੜਾ ਮੋਟਾ ਆਪਦੇ ਸਿਰ ਤੇ ਕੰਮ ਕਾਰ ਕਰ ਲਓ। ਠੀਕ ਆ, ਆਪ ਹੀ ਸਾਲਿਓ ਸਾੜੀ ਪਾ ਕੇ ਨੱਚ ਲਿਆ ਕਰ, ਇਦੋਂ ਤਾਂ ਚੰਗਾ ਵਾ। ਇੱਜ਼ਤ ਤਾਂ ਰਹਿ ਜੂ ਮਾੜੀ ਮੋਟੀ, ਚਾਰ ਵਿਊ ਘੱਟ ਆ ਜਾਣਗੇ ਫੇਰ ਕੀ ਹੋ ਗਿਆ, ਇੱਜ਼ਤ ਤਾਂ ਰਹਿ ਜੂਗੀ। ਰੋਟੀ ਤਾਂ ਇੱਜ਼ਤ ਹੀ ਖਾ ਲਓਗੇ, ਤੀਵੀਆਂ ਤੋਂ ਤਾਂ ਨਹੀਂ ਜੁੱਤੀਆਂ ਖਾਓਗੇ ਸਾਲੇ ਵੱਡੇ ਬਦਮਾਸ਼।
ਕੀ ਕਰੀਏ ਭਰਾ, ਕਵਰ ਪਾਉਣ ਲਈ ਪੈਸੇ ਨਹੀਂ ਹੈਗੇ ਯਾਰ, ਕਵਰ ਪਾਉਣਾ ਯਾਰ। 10 ਰੁਪਏ ਸੈਂਡ कर दो ना, क्या हो जाएगा। नीचे स्कैनर दिया है, उस स्कैनर पे 10 रुपए सेंड कर दो। 15 ਜਾਣੇ 10 ਰੁਪਏ 10-10 ਰੁਪਏ ਸੈਂਡ ਕਰਤੇ, ਆਪਣੇ ਕਵਰ ਜੋਗੇ ਪੈਸੇ ਹੋ ਜਾਣੇ ਨੇ। ਕਰੋ ਕਿਰਪਾ ਮੇਰੇ ਵੀਰ ਭਰਾ ਸਾਰੇ, ਫਿਰ 10-10 ਰੁਪਏ ਖਾ।
ਹਾਂ ਹਾਂ, ਆਹੀ ਕਸਰ ਰਹਿ ਗਈ ਸੀ। ਹੁਣ 10-10 15-15 ਰੁਪਏ ਮੰਗਣ ਲੱਗ ਜਾਓ ਸਾਲਿਓ, ਨੰਗੋ ਮਲੰਗੋ। ਠੀਕ ਆ, ਜੇ ਫੇਰ ਵੀ ਨਾ ਰੱਜ ਹੋਇਆ ਪੂਰਾ ਨਾ, ਨਾ ਇਕੱਠੇ ਹੋਏ ਪੂਰੇ, ਫਿਰ ਇੱਕ ਸਕੀਮ ਮੈਂ ਦਿੰਦਾ, ਐਂ ਕਰ ਤੇਲ ਦੀ ਬੋਤਲ ਤੇ ਪੱਲੀ ਵਿਛਾ ਲਾ, ਦੇਖੀ ਰੁਪਈਏ ਇਕੱਠੇ ਹੁੰਦੇ, ਫੇਰ ਭਾਵੇਂ ਭੈਣ ਦੀ ਫੋਰਚੂਨਰ ਕਢਾ ਲਈ, ਦੇਖੀ ਨਜ਼ਾਰਾ ਹੁੰਦੇ। ਐਪਲ ਆਈਫੋਨ ਕੀ ਭੈਣ ਚੋਦ ਨਜ਼ਾਰਾ ਆਊ। ਕਵਰ ਦਾ ਕੀ ਲੈਣਾ ਫਿਰ, ਜਿਹੜਾ ਮਰਜ਼ੀ ਲੇਟੈਸਟ ਲੈ ਲਈ। ਬਸ ਪੱਲੀ ਦੇ ਤੇਲ ਦੀ ਬੋਤਲ ਲੈ ਲਾ ਕਰਾਂ, ਦੇਖੀ ਰੁਪਈਏ ਇਕੱਠੇ। ਸਾਲਾ ਛੜਿਆਂ ਦਾ ਤਾਂ ਪੁੰਨ ਖੱਟ ਲਾ, ਉਹ ਤਾਂ ਅਸੀਸਾਂ ਦੇਣਗੇ ਵੀ ਨਜ਼ਾਰਾ ਆ ਗਿਆ ਵੀ ਹੋਰ ਤਾਂ ਇਹਨੇ ਕੁਛ ਕੀਤਾ ਨਹੀਂ, ਸਾਰੀ ਉਮਰ ਤੀਵੀਂ ਦਿਖਾਈ ਆ, ਚੱਲ ਸਾਡੇ ਬਾਰੇ ਤਾਂ ਸੋਚਿਆ ਇਹਨੇ, ਸਾਡਾ ਤਾਂ ਪੁੰਨ ਖੱਟਿਆ। ਨਾਲੇ ਅਸੀਸਾਂ ਦੇਖੀ ਕਿਵੇਂ ਦਿੰਦੇ ਆ, ਇੱਕ ਪੈਰ ਤੇ ਖੜ੍ਹ ਖੜ੍ਹ ਦੇਣਗੇ ਸਾਲੇ। ਹੋਏ ਨਾ ਹੁਣ ਮੰਗਣ ਲੱਗੇ ਮਿੰਟ ਲਾਉਂਦੇ ਆ ਬਾਈ, ਸ਼ਰਮ ਨਹੀਂ ਕਰਦੇ। ਕਹਿੰਦਾ ਥੱਲੇ ਸਕੈਨਰ ਦਿੱਤਾ, 15-15 ਰੁਪਏ ਸੈਂਡ ਕਰ ਦਿਓ। ਹੱਦ ਆ ਯਾਰ, ਸ਼ਰਮ ਹੀ ਲਾਹ ਰੱਖੀ ਆ ਬਾਈ ਇਹਨਾਂ ਨੇ। ਫੀਲਿੰਗਾਂ ਸਾਲੇ ਨੇ ਟਾਟੇ ਬਿਰਲੇ ਵਾਲੀਆਂ, ਮੰਗਣ ਲੱਗੇ ਮਿੰਟ ਲਾਉਣਾ।
ਹੋਰ ਮੰਗ ਲਓ ਬਾਈ। ਇੱਕ ਬਾਈ ਇਹਦੀ ਨਾ ਆਹ ਕਲਿੱਪ ਦੇਖੋ ਬਾਈ, ਇਹ ਸਪੈਸ਼ਲ ਲਿਆਂਦੀ ਤੁਹਾਡੀ ਖਾਤਰ।
ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ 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 ਤੌਬਾ।
ਦੇਖ ਲਈ ਬਾਈ ਹੰਸਾਂ ਦੀ ਜੋੜੀ ਬਾਈ, ਕੀ ਸਾਬਤ ਕੀਤਾ ਬਾਈ ਇਹਨਾਂ ਨੇ। ਹੁਣ ਆਪ ਹੀ ਦੱਸੋ ਬਾਈ ਵੀ ਕੀ ਲੱਗਦਾ ਵਾ, ਕੀ ਹਾਲਾਤ ਨੇ ਇਹਦੇ। ਇਹਦੇ ਤੀਵੀਂ ਦੇ ਦੇਖ ਲਓ, ਮੀਂਹ ਪਈ ਜਾਂਦਾ ਵਾ, ਸਰੀਰ ਦੇਖੋ ਉਹਦਾ ਕਿਵੇਂ ਦਿੰਦਾ ਬਈ। ਬਾਈ ਚੱਲ ਜੇ ਬਣਾ ਲਈ ਸੀ ਵੀਡੀਓ, ਚੱਲ ਆਪਦੇ ਫਨ ਸ਼ਨ ਨੂੰ, ਸਾਲੀ ਸੋਸ਼ਲ ਮੀਡੀਆ ਤੇ ਜ਼ਰੂਰੀ ਪਾਉਣੀ ਸੀ ਬਾਈ। ਗੋਡਿਆਂ ਤੱਕ, ਗਿੱਟਿਆਂ, ਗੋਡਿਆਂ ਗੋਡਿਆਂ ਤੱਕ ਸਾਲਾ ਗਾਰੇ ਨਾਲ ਲਿਬੜਿਆ ਹੋਇਆ ਵਾ ਬਾਈ। ਇਹ ਸੁਰਤ ਵਾਲੇ ਕੰਮ ਤਾਂ ਹੈ ਨਹੀਂ, ਰੱਜੇ ਹੀ ਹੋਇਆ ਪੈ ਗਿਆ ਨਾਲ ਸਾਲਾ। ਬਿਨਾਂ ਸੁਰਤ, ਬੇਸੁਰਤ ਹੋ ਕੇ ਇਹੋ ਜਿਹੇ ਕੰਮ ਹੁੰਦੇ ਆ। ਸੁਰਤ 'ਚ ਤਾਂ ਇਹ ਬੰਦਾ ਕਰਦਾ ਨਹੀਂ, ਐਡਾ ਕਮਲ ਮਾਰਦਾ ਹੀ ਨਹੀਂ। ਉਹ ਵੀ ਅੱਖਾਂ ਕੱਢੀ ਜਾਂਦੇ ਵੀ ਕੀ ਕਰੀ ਜਾਂਦਾ ਵਾ ਸਾਲਾ ਬਿੱਜੂ। ਤੌਬਾ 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 ਤਾਂ ਸਾਲੀ ਤੁਹਾਡੀ ਹੋਈ ਪਈ ਆ। ਅੱਜ YouTube ਬੰਦ ਹੋ ਜੇ, ਮੈਂ ਕਹਿੰਦਾ ਤੌਬਾ ਤੁਹਾਡੀ ਘੀਸੀ ਹੋ ਜੂ। ਚਲੋ ਠੀਕ ਆ ਬਾਈ, ਫਿਰ ਸਾਰਿਆਂ ਨੇ ਦੱਸਣਾ ਵੀ ਵੀਡੀਓ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗੀ ਨਾ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕੋਈ ਘਾਟ ਵਾਧ ਰਹਿ ਗਈ ਤਾਂ ਦੱਸ ਦਿਓ ਬਾਈ ਕਮੈਂਟਾਂ ਦੇ ਵਿੱਚ, ਠੀਕ ਆ। ਤੇ ਜੇ ਕੋਈ ਗੱਲਬਾਤ ਹੁੰਦੀ ਆ ਬਾਈ, ਕਮੈਂਟਾਂ 'ਚ ਦੱਸ ਦਿਆ ਕਰੋ। ਆਪਾਂ ਥੋੜ੍ਹੇ ਦਿਨਾਂ ਤੱਕ ਆਪਦੀ ਨਾ ਇੰਸਟਾ ਆਈਡੀ ਵੀ ਮੈਂਸ਼ਨ ਕਰ ਦੇਣੀ ਆ, ਫਿਰ ਉਹ ਮੈਸੇਜ ਮੂਸੇਜ ਕਰ ਦਿਆ ਕਰੋ ਜੇ ਕੋਈ ਗੱਲਬਾਤ ਹੁੰਦੀ ਆ, ਠੀਕ ਆ। ਚਲੋ ਠੀਕ ਆ ਬਾਈ, ਰੱਬ ਰੱਖੇ ਚੜ੍ਹਦੀ ਕਲਾ ਸਾਰਿਆਂ ਨੂੰ। ਓਕੇ ਬਾਈ।